ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਕੈਨੇਡਾ ਤੋਂ 9 ਮਹੀਨਿਆਂ ਦੀ ਗਰਭਵਤੀ ਗੁਰਸਿੱਖ ਕੁੜੀ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਤੇ ਕੀਤਾ ਗ੍ਰਿਫਤਾਰ। ਇਹ ਖਬਰ ਸੁਣਦਿਆਂ ਹੀ ਹਰ ਇੱਕ ਪੰਜਾਬੀ ਦਾ ਦਿਲ ਦਹਿਲ ਗਿਆ ਹੈ ਤੇ ਸੋਚਣ ਲਈ ਮਜਬੂਰ ਹੋ ਗਿਆ ਕਿ ਆਖਿਰਕਾਰ ਇਨਸਾਨੀਅਤ ਕਿੱਥੇ ਮਰ ਗਈ ਹੈ। ਇਹ ਮਾਹੌਲ ਜਿੱਥੇ ਇੱਕ ਧੀ ਜੋ ਕਿ 9 ਮਹੀਨਿਆਂ ਦੀ ਗਰਭਵਤੀ ਹੈ, ਸੱਤ ਸਮੁੰਦਰ ਪਾਰ ਕਰਕੇ ਆਪਣੇ ਪੇਕੇ ਘਰ, ਆਪਣੇ ਮਾਪਿਆਂ ਦੀ ਛਾਵੇਂ ਆਪਣੇ ਬੱਚੇ ਨੂੰ ਜਨਮ ਦੇਣ ਦੇ ਸੁਪਨੇ ਲੈ ਕੇ ਆਉਂਦੀ ਹੈ। ਜਹਾਜ਼ ਜਦੋਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਉਤਰਦਾ ਹੈ ਤਾਂ ਉਸਦੇ ਮਨ ਵਿੱਚ ਕਿੰਨੇ ਹੀ ਚਾਅ ਹੁੰਦੇ ਹਨ, ਪਰ ਉਸ ਨੂੰ ਕੀ ਪਤਾ ਸੀ ਕਿ ਜਿਸ ਧਰਤੀ ਨੂੰ ਉਹ ਨਮਸਕਾਰ ਕਰਨ ਆਈ ਹੈ, ਉੱਥੇ ਹੀ ਉਸਦੇ ਹੱਥਾਂ ਵਿੱਚ ਹੱਥਕੜੀਆਂ ਲੱਗ ਜਾਣਗੀਆਂ। ਇਹ ਕਹਾਣੀ ਸਿਰਫ ਇੱਕ ਗ੍ਰਿਫਤਾਰੀ ਦੀ ਨਹੀਂ ਹੈ, ਬਲਕਿ ਇਹ ਕਹਾਣੀ ਹੈ ਉਸ ਦਰਦ ਦੀ, ਉਸ ਬੇਬਸੀ ਦੀ ਤੇ ਉਸ ਕਾਨੂੰਨੀ ਉਲਝਣ ਦੀ, ਜਿਸ ਨੇ ਇੱਕ ਹੱਸਦੇ ਵੱਸਦੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਮਿੰਟਾਂ ਵਿੱਚ ਹੀ ਗਮ ਵਿੱਚ ਬਦਲ ਦਿੱਤਾ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੀ ਘਟਨਾ ਬਾਰੇ ਵਿਸਤਾਰ ਨਾਲ ਦੱਸਾਂਗੇ ਕਿ ਕਿਵੇਂ ਇੱਕ ਗੁਰਸਿੱਖ ਕੁੜੀ, ਜੋ ਸਰੀਰਕ ਤੌਰ ਤੇ ਇੰਨੀ ਨਾਜ਼ੁਕ ਹਾਲਤ ਵਿੱਚ ਸੀ, ਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਕੱਸਿਆ ਗਿਆ। ਅਸੀਂ ਗੱਲ ਕਰਾਂਗੇ ਕਿ ਏਅਰਪੋਰਟ ਦੇ ਅੰਦਰ ਅਸਲ ਵਿੱਚ ਕੀ ਵਾਪਰਿਆ, ਪੁਲਿਸ ਤੇ ਇਮੀਗ੍ਰੇਸ਼ਨ ਅਧਿਕਾਰੀਆਂ ਦਾ ਕੀ ਰਵੱਈਆ ਸੀ ਤੇ ਬਾਹਰ ਖੜ੍ਹੇ ਮਾਪਿਆਂ ਤੇ ਕੀ ਬੀਤੀ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਧੀ ਘਰ ਨਹੀਂ ਸਗੋਂ ਥਾਣੇ ਜਾ ਰਹੀ ਹੈ। ਇਹ ਘਟਨਾ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੀ ਕਾਨੂੰਨ ਦੀ ਪਾਲਣਾ ਕਰਦੇ ਸਮੇਂ ਇਨਸਾਨੀਅਤ ਨੂੰ ਅੱਖੋਂ ਓਹਲੇ ਕਰ ਦੇਣਾ ਚਾਹੀਦਾ ਹੈ। ਆਓ ਜਾਣਦੇ ਹਾਂ ਇਸ ਦਿਲ ਕੰਬਾਊ ਸੱਚਾਈ ਬਾਰੇ, ਜੋ ਹਰ ਪ੍ਰਵਾਸੀ ਪੰਜਾਬੀ ਲਈ ਇੱਕ ਸਬਕ ਹੈ ਤੇ ਇੱਕ ਚੇਤਾਵਨੀ ਵੀ। ਕੈਨੇਡਾ ਦੀ ਚਕਾਚੌਂਧ ਭਰੀ ਜ਼ਿੰਦਗੀ ਤੇ ਉੱਥੋਂ ਦੇ ਸੰਘਰਸ਼ ਬਾਰੇ ਅਸੀਂ ਅਕਸਰ ਗੱਲਾਂ ਕਰਦੇ ਹਾਂ, ਪਰ ਇੱਕ ਔਰਤ ਲਈ ਪਰਦੇਸ ਵਿੱਚ ਗਰਭਵਤੀ ਹੋਣਾ ਤੇ ਫਿਰ ਬੱਚੇ ਦੇ ਜਨਮ ਲਈ ਆਪਣੇ ਵਤਨ ਪਰਤਣਾ ਇੱਕ ਬਹੁਤ ਹੀ ਜਜ਼ਬਾਤੀ ਫੈਸਲਾ ਹੁੰਦਾ ਹੈ। ਇਹ ਕੁੜੀ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਹੀ ਸੀ। ਪਰਦੇਸਾਂ ਵਿੱਚ ਹੱਡ ਭੰਨਵੀਂ ਮਿਹਨਤ ਕਰਨ ਤੋਂ ਬਾਅਦ ਜਦੋਂ ਪਰਮਾਤਮਾ ਨੇ ਉਸ ਨੂੰ ਮਾਂ ਬਣਨ ਦੀ ਦਾਤ ਬਖਸ਼ੀ, ਤਾਂ ਉਸ ਦਾ ਮਨ ਕੀਤਾ ਕਿ ਉਹ ਆਪਣੇ ਪਹਿਲੇ ਬੱਚੇ ਦਾ ਮੂੰਹ ਪੰਜਾਬ ਵਿੱਚ ਆਪਣੇ ਮਾਪਿਆਂ ਦੇ ਘਰ ਵੇਖੇ। ਸਾਡੇ ਪੰਜਾਬੀ ਸੱਭਿਆਚਾਰ ਵਿੱਚ ਵੀ ਇਹੀ ਰਿਵਾਜ ਹੈ ਤੇ ਇੱਕ ਧੀ ਦੀ ਦਿਲੀ ਇੱਛਾ ਵੀ ਹੁੰਦੀ ਹੈ ਕਿ ਜਣੇਪੇ ਦੇ ਸਮੇਂ ਉਹ ਆਪਣੀ ਮਾਂ ਦੇ ਕੋਲ ਹੋਵੇ, ਜਿੱਥੇ ਉਸ ਨੂੰ ਸਭ ਤੋਂ ਵੱਧ ਸਕੂਨ ਤੇ ਦੇਖਭਾਲ ਮਿਲਦੀ ਹੈ। ਇਸੇ ਉਮੀਦ ਤੇ ਚਾਅ ਨਾਲ ਉਸਨੇ ਕੈਨੇਡਾ ਤੋਂ ਭਾਰਤ ਦੀ ਟਿਕਟ ਬੁੱਕ ਕਰਵਾਈ ਸੀ। ਡਾਕਟਰਾਂ ਦੀ ਸਲਾਹ ਤੇ ਹਵਾਈ ਸਫ਼ਰ ਦੀਆਂ ਸਾਰੀਆਂ ਮਨਜ਼ੂਰੀਆਂ ਲੈਣ ਤੋਂ ਬਾਅਦ ਉਸਨੇ ਇਹ ਜੋਖਮ ਭਰਿਆ ਸਫ਼ਰ ਸ਼ੁਰੂ ਕੀਤਾ ਸੀ। 9 ਮਹੀਨਿਆਂ ਦੀ ਗਰਭਵਤੀ ਹਾਲਤ ਵਿੱਚ ਲੰਬਾ ਹਵਾਈ ਸਫ਼ਰ ਕਰਨਾ ਸਰੀਰਕ ਤੌਰ ਤੇ ਕਿੰਨਾ ਔਖਾ ਹੁੰਦਾ ਹੈ, ਇਹ ਸਿਰਫ਼ ਇੱਕ ਮਾਂ ਹੀ ਮਹਿਸੂਸ ਕਰ ਸਕਦੀ ਹੈ। ਪੈਰਾਂ ਵਿੱਚ ਸੋਜ, ਕਮਰ ਵਿੱਚ ਦਰਦ ਤੇ ਹਰ ਪਲ ਬੱਚੇ ਦੀ ਚਿੰਤਾ ਦੇ ਬਾਵਜੂਦ ਉਸ ਦੇ ਚਿਹਰੇ ਤੇ ਇੱਕ ਵੱਖਰੀ ਹੀ ਚਮਕ ਸੀ, ਕਿਉਂਕਿ ਉਹ ਆਪਣੇ ਵਤਨ, ਆਪਣੇ ਲੋਕਾਂ ਕੋਲ ਜਾ ਰਹੀ ਸੀ। ਉਸਨੇ ਕਦੇ ਸੁਪਨੇ ਵਿੱਚ ਵੀ ਸੋਚਿਆ ਨਹੀਂ ਸੀ, ਜਿਸ ਮੁਲਕ ਦੀ ਮਿੱਟੀ ਨੂੰ ਛੋਹਣ ਲਈ ਉਹ ਇੰਨੀ ਤੜਪ ਰਹੀ ਹੈ, ਉਹੀ ਮੁਲਕ ਉਸ ਦਾ ਸਵਾਗਤ ਸਲਾਖਾਂ ਨਾਲ ਕਰੇਗਾ। ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਉਸ ਸਮੇਂ ਉਸਦੇ ਮਨ ਦੀ ਕੀ ਹਾਲਤ ਹੋਈ ਹੋਵੇਗੀ, ਜਦੋਂ ਸਾਰੀਆਂ ਖੁਸ਼ੀਆਂ ਇੱਕ ਪਲ ਵਿੱਚ ਹੀ ਮਿੱਟੀ ਵਿੱਚ ਮਿਲ ਗਈਆਂ ਹੋਣਗੀਆਂ। ਇਹ ਸਿਰਫ ਉਸ ਕੁੜੀ ਦੀ ਕਹਾਣੀ ਨਹੀਂ, ਇਹ ਹਰ ਉਸ ਪ੍ਰਵਾਸੀ ਦੀ ਕਹਾਣੀ ਹੈ ਜੋ ਵਤਨ ਪਰਤਣ ਵੇਲੇ ਕਈ ਉਮੀਦਾਂ ਲੈ ਕੇ ਆਉਂਦਾ ਹੈ। ਜਦੋਂ ਜਹਾਜ਼ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਿਆ ਤਾਂ ਯਾਤਰੀਆਂ ਵਿੱਚ ਇੱਕ ਵੱਖਰਾ ਹੀ ਜੋਸ਼ ਸੀ। ਜਹਾਜ਼ ਦੇ ਪਹੀਏ ਜ਼ਮੀਨ ਨੂੰ ਛੂਹੇ ਤੇ ਸਭ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਉਹ ਗੁਰਸਿੱਖ ਕੁੜੀ ਵੀ ਹੌਲੀ-ਹੌਲੀ ਸੰਭਲਦੀ ਹੋਈ ਆਪਣੀ ਸੀਟ ਤੋਂ ਉੱਠੀ। ਉਸ ਦੀ ਹਾਲਤ ਵੇਖ ਕੇ ਸਾਥੀ ਯਾਤਰੀ ਵੀ ਉਸ ਦੀ ਮਦਦ ਕਰ ਰਹੇ ਸਨ, ਉਸ ਨੂੰ ਪਹਿਲ ਦੇ ਰਹੇ ਸਨ। ਟਰਮੀਨਲ ਵੱਲ ਵਧਦਿਆਂ ਉਸ ਦੀਆਂ ਅੱਖਾਂ ਵਿੱਚ ਅੰਮ੍ਰਿਤਸਰ ਸ਼ਹਿਰ ਦੀ ਤਸਵੀਰ ਸੀ ਤੇ ਦਿਲ ਵਿੱਚ ਆਪਣੇ ਮਾਪਿਆਂ ਨੂੰ ਜੱਫੀ ਪਾਉਣ ਦੀ ਤਾਂਘ। ਪਰ ਅਸਲ ਇਮਤਿਹਾਨ ਤਾਂ ਇਮੀਗ੍ਰੇਸ਼ਨ ਕਾਊਂਟਰ ਤੇ ਸ਼ੁਰੂ ਹੋਣਾ ਸੀ। ਜਦੋਂ ਆਪਣੀ ਵਾਰੀ ਆਉਣ ਤੇ ਕਾਊਂਟਰ ਤੇ ਪਹੁੰਚੀ ਤੇ ਆਪਣਾ ਪਾਸਪੋਰਟ ਅਧਿਕਾਰੀ ਨੂੰ ਫੜਾਇਆ ਤਾਂ ਕੁਝ ਹੀ ਪਲਾਂ ਵਿੱਚ ਮਾਹੌਲ ਬਦਲ ਗਿਆ। ਅਧਿਕਾਰੀ ਨੇ ਜਦੋਂ ਕੰਪਿਊਟਰ ਸਕਰੀਨ ਤੇ ਉਸਦੇ ਵੇਰਵੇ ਚੈੱਕ ਕੀਤੇ ਤਾਂ ਉਸਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਉਸਨੇ ਕੁੜੀ ਨੂੰ ਉੱਥੇ ਹੀ ਰੁਕਣ ਦਾ ਇਸ਼ਾਰਾ ਕੀਤਾ ਤੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਬੁਲਾ ਲਿਆ। ਇਹ ਦੇਖ ਕੇ ਉਸ ਕੁੜੀ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਉਸਨੇ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਗੱਲ ਕੀ ਹੈ, ਕੀ ਕੋਈ ਕਾਗਜ਼ ਘੱਟ ਹੈ, ਪਰ ਉਸ ਨੂੰ ਕੋਈ ਸਪਸ਼ਟ ਜਵਾਬ ਨਹੀਂ ਮਿਲਿਆ। ਬਸ ਇੰਨਾ ਕਿਹਾ ਗਿਆ ਕਿ ਤੁਹਾਡੇ ਖਿਲਾਫ ਇੱਕ ਲੁੱਕਆਊਟ ਨੋਟਿਸ ਜਾਰੀ ਹੈ ਤੇ ਤੁਹਾਨੂੰ ਅਸੀਂ ਜਾਣ ਨਹੀਂ ਦੇ ਸਕਦੇ। ਇਹ ਸ਼ਬਦ ਸੁਣਦਿਆਂ ਹੀ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। 9 ਮਹੀਨਿਆਂ ਦਾ ਗਰਭ, ਥਕਾਵਟ ਨਾਲ ਚੂਰ ਸਰੀਰ ਤੇ ਉੱਪਰੋਂ ਇਹ ਭਿਆਨਕ ਖਬਰ। ਉਸ ਸਮੇਂ ਉਸ ਦੀ ਹਾਲਤ ਐਜੀ ਸੀ ਕਿ ਪੱਥਰ ਦਿਲ ਇਨਸਾਨ ਵੀ ਪਿਘਲ ਜਾਵੇ। ਇਮੀਗ੍ਰੇਸ਼ਨ ਹਾਲ ਵਿੱਚ ਬਾਕੀ ਯਾਤਰੀ ਆਪਣੇ ਘਰਾਂ ਨੂੰ ਜਾ ਰਹੇ ਸਨ, ਪਰ ਇਹ ਧੀ ਉੱਥੇ ਹੀ ਇੱਕ ਅਣਜਾਣੇ ਡਰ ਦੇ ਸਾਏ ਹੇਠ ਖੜ੍ਹੀ ਸੀ, ਇਕੱਲੀ, ਬੇਬਸ। ਇਸ ਪੂਰੇ ਘਟਨਾਕ੍ਰਮ ਵਿੱਚ ਸਭ ਤੋਂ ਦਰਦਨਾਕ ਪਹਿਲੂ ਇਹ ਸੀ ਕਿ ਉਸ ਕੁੜੀ ਦੀ ਸਰੀਰਕ ਹਾਲਤ ਨੂੰ ਦੇਖਦੇ ਹੋਏ ਵੀ ਕਾਨੂੰਨੀ ਪ੍ਰਕਿਰਿਆ ਵਿੱਚ ਕੋਈ ਨਰਮੀ ਨਹੀਂ ਵਰਤੀ ਗਈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਉਸ ਕੁੜੀ ਦੇ ਖਿਲਾਫ ਕੋਈ ਪੁਰਾਣਾ ਮਾਮਲਾ ਦਰਜ ਸੀ, ਜਿਸ ਬਾਰੇ ਸ਼ਾਇਦ ਉਸ ਨੂੰ ਖੁਦ ਵੀ ਪੂਰੀ ਜਾਣਕਾਰੀ ਨਹੀਂ ਸੀ ਜਾਂ ਉਹ ਭੁੱਲ ਚੁੱਕੀ ਸੀ। ਅਕਸਰ NRI ਪਰਿਵਾਰਾਂ ਨਾਲ ਅਜਿਹਾ ਹੁੰਦਾ ਹੈ ਕਿ ਕੋਈ ਪੁਰਾਣਾ ਘਰੇਲੂ ਝਗੜਾ, ਜ਼ਮੀਨੀ ਵਿਵਾਦ ਜਾਂ ਵਿਆਹ ਨਾਲ ਸੰਬੰਧਿਤ ਮਾਮਲਾ ਅਦਾਲਤਾਂ ਵਿੱਚ ਚੱਲਦਾ ਰਹਿੰਦਾ ਹੈ ਤੇ ਜਦੋਂ ਉਹ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਨੂੰ ਭਗੌੜਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਕੁੜੀ ਨਾਲ ਵੀ ਸ਼ਾਇਦ ਕੁਝ ਅਜਿਹਾ ਹੀ ਵਾਪਰਿਆ, ਪਰ ਸਵਾਲ ਇਹ ਸੀ, ਕਿ ਇੱਕ 9 ਮਹੀਨਿਆਂ ਦੀ ਗਰਭਵਤੀ ਔਰਤ ਜੋ ਚੱਲਣ ਫਿਰਨ ਤੋਂ ਵੀ ਔਖੀ ਹੈ, ਕੀ ਉਹ ਭੱਜ ਸਕਦੀ ਸੀ? ਕੀ ਉਸ ਨੂੰ ਤੁਰੰਤ ਗ੍ਰਿਫਤਾਰ ਕਰਨਾ ਇੰਨਾ ਜ਼ਰੂਰੀ ਸੀ ਕਿ ਉਸ ਦੀ ਸਿਹਤ ਦਾ ਵੀ ਖਿਆਲ ਨਹੀਂ ਕੀਤਾ ਗਿਆ? ਜਦੋਂ ਪੁਲਿਸ ਅਧਿਕਾਰੀ ਉਸ ਨੂੰ ਹਿਰਾਸਤ ਵਿੱਚ ਲੈਣ ਆਏ ਤਾਂ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਰੋਈ ਕੁਰਲਾਈ ਕਿ ਮੇਰੀ ਹਾਲਤ ਦੇਖੋ, ਮੇਰਾ ਬੱਚਾ ਕਿਸੇ ਵੀ ਵੇਲੇ ਹੋ ਸਕਦਾ ਹੈ, ਮੈਨੂੰ ਮੇਰੇ ਮਾਪਿਆਂ ਕੋਲ ਜਾਣ ਦਿਓ, ਮੈਂ ਕਿਤੇ ਨਹੀਂ ਭੱਜਦੀ। ਪਰ ਕਾਨੂੰਨ ਦੀਆਂ ਅੱਖਾਂ ਤੇ ਪੱਟੀ ਬੱਝੀ ਹੋਈ ਸੀ। ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹ ਸਿਰਫ ਹੁਕਮਾਂ ਦੀ ਪਾਲਣਾ ਕਰ ਰਹੇ ਹਨ ਤੇ ਸਿਸਟਮ ਵਿੱਚ ਨਾਮ ਆਉਣ ਕਾਰਨ ਉਹ ਉਸ ਨੂੰ ਛੱਡ ਨਹੀਂ ਸਕਦੇ। ਉਸ ਵੇਲੇ ਉਸ ਕੁੜੀ ਦੇ ਮਨ ਵਿੱਚ ਕੀ ਚੱਲ ਰਿਹਾ ਹੋਵੇਗਾ ਜਦੋਂ ਉਸ ਨੂੰ ਆਪਣੇ ਪਰਿਵਾਰ ਦੀ ਬਜਾਏ ਪੁਲਿਸ ਦੀ ਗੱਡੀ ਵਿੱਚ ਬੈਠਣਾ ਪਿਆ? ਇਹ ਇੱਕ ਅਜਿਹਾ ਮੰਜ਼ਰ ਸੀ ਜੋ ਮਨੁੱਖੀ ਅਧਿਕਾਰਾਂ ਤੇ ਸਾਡੀ ਨੈਤਿਕਤਾ ਤੇ ਕਈ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਦੂਜੇ ਪਾਸੇ ਏਅਰਪੋਰਟ ਤੇ ਬਾਹਰ ਦਾ ਨਜ਼ਾਰਾ ਹੋਰ ਵੀ ਦਿਲ ਕੰਬਾਊ ਸੀ। ਉਸ ਕੁੜੀ ਦੇ ਬਜ਼ੁਰਗ ਮਾਪੇ, ਭੈਣ ਭਰਾ ਤੇ ਰਿਸ਼ਤੇਦਾਰ ਹੱਥਾਂ ਵਿੱਚ ਫੁੱਲਾਂ ਦੇ ਹਾਰ ਲੈ ਕੇ, ਮਠਾਈਆਂ ਦੇ ਡੱਬੇ ਫੜੀ ਖੜ੍ਹੇ ਸਨ, ਬੇਸਬਰੀ ਨਾਲ ਉਸ ਦਾ ਇੰਤਜ਼ਾਰ ਕਰ ਰਹੇ ਸਨ। ਹਰ ਵਾਰ ਜਦੋਂ ਆਗਮਨ ਅਰਾਈਵਲ ਵਾਲਾ ਗੇਟ ਖੁੱਲ੍ਹਦਾ ਹੈ, ਉਹਨਾਂ ਦੀਆਂ ਨਜ਼ਰਾਂ ਉਤਸੁਕਤਾ ਨਾਲ ਆਪਣੀ ਧੀ ਨੂੰ ਲੱਭਦੀਆਂ। ਸਮਾਂ ਬੀਤਦਾ ਗਿਆ, ਅੱਧਾ ਘੰਟਾ, ਇੱਕ ਘੰਟਾ, 2 ਘੰਟੇ। ਜਹਾਜ਼ ਦੇ ਸਾਰੇ ਯਾਤਰੀ ਬਾਹਰ ਆ ਗਏ, ਪਰ ਉਹਨਾਂ ਦੀ ਧੀ ਨਹੀਂ ਆਈ। ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀ ਦੀ ਜਗ੍ਹਾ ਚਿੰਤਾ ਨੇ ਲੈ ਲਈ। ਫੋਨ ਮਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਸੰਪਰਕ ਨਹੀਂ ਹੋ ਰਿਹਾ ਸੀ। ਫਿਰ ਅਚਾਨਕ ਕਿਸੇ ਅਧਿਕਾਰੀ ਨੇ ਆ ਕੇ ਸੂਚਨਾ ਦਿੱਤੀ ਕਿ ਉਹਨਾਂ ਦੀ ਧੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਤੇ ਉਸ ਨੂੰ ਥਾਣੇ ਲਿਜਾਇਆ ਜਾ ਰਿਹਾ ਹੈ। ਇਹ ਖਬਰ ਸੁਣਦਿਆਂ ਹੀ ਮਾਂ ਤਾਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ ਤੇ ਪਿਤਾ ਦੇ ਹੱਥਾਂ ਵਿੱਚੋਂ ਫੁੱਲਾਂ ਦਾ ਹਾਰ ਛੁੱਟ ਕੇ ਜ਼ਮੀਨ ਤੇ ਬਿਖਰ ਗਿਆ। ਉਹ ਚੀਕਾਂ ਮਾਰਨ ਲੱਗੇ, ਪੁੱਛਣ ਲੱਗੇ ਕਿ ਉਹਨਾਂ ਦੀ ਧੀ ਦਾ ਕਸੂਰ ਕੀ ਹੈ? ਉਹ ਤਾਂ ਬੱਚਾ ਜੰਮਣ ਆਈ ਹੈ, ਉਸ ਨੂੰ ਜੇਲ੍ਹ ਕਿਉਂ ਭੇਜ ਦਿੱਤਾ ਗਿਆ? ਏਅਰਪੋਰਟ ਦੇ ਬਾਹਰ ਖੜ੍ਹੇ ਹੋਰ ਲੋਕ ਵੀ ਇਕੱਠੇ ਹੋ ਗਏ। ਸਭ ਦੀਆਂ ਅੱਖਾਂ ਨਮ ਸਨ। ਇੱਕ ਪਾਸੇ ਜਨਮ ਲੈਣ ਵਾਲੇ ਬੱਚੇ ਦੀ ਸਵਾਗਤ ਦੀ ਤਿਆਰੀ ਸੀ ਤੇ ਦੂਜੇ ਪਾਸੇ ਜੇਲ੍ਹ ਦੀਆਂ ਸਲਾਖਾਂ ਦਾ ਹਨੇਰਾ। ਇਹ ਸਥਿਤੀ ਇੰਨੀ ਦਰਦਨਾਕ ਸੀ ਕਿ ਦੇਖਣ ਵਾਲਿਆਂ ਦੇ ਕਲੇਜੇ ਫਟ ਗਏ। ਪਰਿਵਾਰ ਦੀਆਂ ਖੁਸ਼ੀਆਂ ਨੂੰ ਜਿਵੇਂ ਕਿਸੇ ਦੀ ਨਜ਼ਰ ਲੱਗ ਗਈ ਸੀ। ਇਹ ਗ੍ਰਿਫਤਾਰੀ ਸਿਰਫ ਇੱਕ ਕਾਨੂੰਨੀ ਕਾਰਵਾਈ ਨਹੀਂ ਸੀ, ਬਲਕਿ ਇੱਕ ਮੈਡੀਕਲ ਐਮਰਜੈਂਸੀ ਨੂੰ ਸੱਦਾ ਦੇਣ ਵਾਲੀ ਸੀ। ਮਾਹਿਰ ਡਾਕਟਰਾਂ ਦਾ ਮੰਨਣਾ ਸੀ ਕਿ ਗਰਭਵਤੀ ਅਵਸਥਾ ਦੇ ਆਖਰੀ ਦਿਨਾਂ ਵਿੱਚ ਔਰਤ ਨੂੰ ਬਹੁਤ ਜ਼ਿਆਦਾ ਤਣਾਅ, ਸਟ੍ਰੈਸ ਤੋਂ ਬਚਾਉਣਾ ਚਾਹੀਦਾ ਹੈ, ਕਿਉਂਕਿ ਇਸ ਦਾ ਸਿੱਧਾ ਅਸਰ ਬੱਚੇ ਤੇ ਮਾਂ ਦੋਵਾਂ ਦੀ ਜਾਨ ਤੇ ਪੈ ਸਕਦਾ ਹੈ। ਏਅਰਪੋਰਟ ਤੇ ਹੋਈ ਪੁੱਛਗਿੱਛ, ਡਰ ਤੇ ਘਬਰਾਹਟ ਕਾਰਨ ਉਸ ਗੁਰਸਿੱਖ ਕੁੜੀ ਦੀ ਸਿਹਤ ਵਿਗੜ ਗਈ ਸੀ। ਉਸ ਦਾ ਬਲੱਡ ਪ੍ਰੈਸ਼ਰ ਵੀ ਵੱਧ ਗਿਆ ਸੀ, ਉਸ ਨੂੰ ਸਾਹ ਲੈਣ ਵਿੱਚ ਤਕਲੀਫ ਹੋਣ ਲੱਗੀ। ਇਹ ਸਭ ਦੇਖ ਕੇ ਪ੍ਰਸ਼ਾਸਨਿਕ ਕਾਰਵਾਈ ਵਿੱਚ ਦੇਰੀ ਨਹੀਂ ਹੋਈ। ਹਾਲਾਂਕਿ ਬਾਅਦ ਵਿੱਚ ਜਦੋਂ ਹਾਲਤ ਜ਼ਿਆਦਾ ਖਰਾਬ ਹੋਈ ਤਾਂ ਮੈਡੀਕਲ ਸਹਾਇਤਾ ਬੁਲਾਈ ਗਈ। ਪਰ ਸੋਚੋ ਉਸ ਮਾਨਸਿਕ ਸਦਮੇ ਬਾਰੇ ਜੋ ਉਸ ਨਵਜੰਮੇ ਬੱਚੇ ਨੇ ਆਪਣੀ ਮਾਂ ਦੇ ਗਰਭ ਵਿੱਚ ਮਹਿਸੂਸ ਕੀਤਾ ਹੋਵੇਗਾ। ਕੀ ਸਾਡਾ ਕਾਨੂੰਨੀ ਢਾਂਚਾ ਇੰਨਾ ਸਖਤ ਹੈ ਕਿ ਉਹ ਮਨੁੱਖੀ ਜਾਨ ਦੀ ਪਰਵਾਹ ਵੀ ਨਹੀਂ ਕਰਦਾ? ਕੀ ਉਸ ਕੁੜੀ ਨੂੰ ਘਰ ਨਜ਼ਰਬੰਦ ਨਹੀਂ ਕੀਤਾ ਜਾ ਸਕਦਾ ਸੀ ਜਾਂ ਉਸ ਦੇ ਮਾਪਿਆਂ ਦੀ ਜ਼ਮਾਨਤ ਤੇ ਛੱਡਿਆ ਨਹੀਂ ਜਾ ਸਕਦਾ ਸੀ, ਜਦੋਂ ਤੱਕ ਕਿ ਉਸ ਦੀ ਡਿਲੀਵਰੀ ਨਾ ਹੋ ਜਾਂਦੀ? ਇਹ ਸਵਾਲ ਅੱਜ ਹਰ ਪੰਜਾਬੀ ਦੇ ਮਨ ਵਿੱਚ ਗੂੰਜ ਰਿਹਾ ਸੀ। ਕਾਨੂੰਨ ਆਪਣੀ ਜਗ੍ਹਾ ਸਹੀ ਹੋ ਸਕਦਾ ਹੈ, ਪਰ ਕਾਨੂੰਨ ਨੂੰ ਲਾਗੂ ਕਰਨ ਦਾ ਤਰੀਕਾ ਇਨਸਾਨੀਅਤ ਦੇ ਦਾਇਰੇ ਵਿੱਚ ਹੋਣਾ ਚਾਹੀਦਾ ਹੈ। ਇੱਕ ਗਰਭਵਤੀ ਔਰਤ ਨੂੰ ਅਪਰਾਧੀਆਂ ਵਾਂਗ ਟਰੀਟ ਕਰਨਾ ਕਿਸੇ ਵੀ ਸੱਭਿਅਕ ਸਮਾਜ ਲਈ ਸ਼ਰਮਨਾਕ ਗੱਲ ਹੈ। ਇਸ ਘਟਨਾ ਨੇ ਸਾਬਿਤ ਕਰ ਦਿੱਤਾ ਕਿ ਕਈ ਵਾਰ ਕਾਗਜ਼ਾਂ ਦੇ ਪੇਟ ਕਰਨ ਲਈ ਇਨਸਾਨਾਂ ਦੀ ਬਲੀ ਦੇ ਦਿੱਤੀ ਜਾਂਦੀ ਹੈ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੂਰੇ ਪੰਜਾਬ ਵਿੱਚ ਰੋਸ ਦੀ ਲਹਿਰ ਦੌੜ ਗਈ। ਲੋਕ ਸਰਕਾਰ ਤੇ ਪ੍ਰਸ਼ਾਸਨ ਨੂੰ ਲਾਹਨਤਾਂ ਪਾ ਰਹੇ ਸਨ। ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਸੰਸਥਾਵਾਂ ਨੇ ਵੀ ਇਸ ਕਾਰਵਾਈ ਦੀ ਸਖਤ ਨਿਖੇਧੀ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਪੁਰਾਣਾ ਮਾਮਲਾ ਸੀ ਵੀ ਤਾਂ ਉਸ ਨੂੰ ਨਜਿੱਠਣ ਦੇ ਲਈ ਹੋਰ ਵੀ ਤਰੀਕੇ ਹੋ ਸਕਦੇ ਸਨ। ਕੀ ਪੁਲਿਸ ਉਸ ਦੇ ਹਸਪਤਾਲ ਵਿੱਚ ਦਾਖਲ ਹੋਣ ਜਾਂ ਘਰ ਪਹੁੰਚਣ ਦਾ ਇੰਤਜ਼ਾਰ ਨਹੀਂ ਕਰ ਸਕਦੀ ਸੀ? ਇਹ ਮਾਮਲਾ ਹੁਣ ਸਿਰਫ ਇੱਕ ਗ੍ਰਿਫਤਾਰੀ ਦਾ ਨਹੀਂ ਸੀ, ਸਗੋਂ ਇਹ ਮੁੱਦਾ ਬਣ ਗਿਆ ਸੀ NRI ਭਾਈਚਾਰੇ ਨਾਲ ਹੁੰਦੇ ਸਲੂਕ ਦਾ। ਅਕਸਰ ਦੇਖਿਆ ਗਿਆ ਹੈ ਕਿ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਨੂੰ ਭਗੌੜਾ ਘੋਸ਼ਿਤ ਕਰਨਾ ਬਹੁਤ ਆਸਾਨ ਸਮਝਿਆ ਜਾਂਦਾ ਹੈ, ਜਦਕਿ ਕਈ ਵਾਰ ਉਹਨਾਂ ਨੂੰ ਸੰਮਨ ਵੀ ਨਹੀਂ ਮਿਲੇ ਹੁੰਦੇ। ਇਹ ਸਿਸਟਮ ਦੀ ਖਾਮੀ ਹੈ, ਜਿਸ ਦਾ ਖਾਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਇਸ ਘਟਨਾ ਨੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਵੀ ਚਿੰਤਾ ਵਿੱਚ ਪਾ ਦਿੱਤਾ। ਹਰ ਕੋਈ ਹੁਣ ਡਰ ਰਿਹਾ ਹੈ ਕਿ ਕਿਤੇ ਭਾਰਤ ਜਾਣ ਤੇ ਉਹਨਾਂ ਨਾਲ ਵੀ ਅਜਿਹਾ ਕੁਝ ਨਾ ਵਾਪਰ ਜਾਵੇ। ਇਹ ਡਰ ਦਾ ਮਾਹੌਲ ਪੰਜਾਬ ਤੇ ਪ੍ਰਵਾਸੀਆਂ ਦੇ ਰਿਸ਼ਤੇ ਵਿੱਚ ਦੂਰੀ ਪੈਦਾ ਕਰ ਰਿਹਾ ਹੈ। ਲੋਕ ਮੰਗ ਕਰ ਰਹੇ ਹਨ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਵੇ ਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਇੱਕ ਗਰਭਵਤੀ ਔਰਤ ਦੀ ਹਾਲਤ ਤਰਸਯੋਗ ਬਣਾ ਦਿੱਤੀ। ਇਸ ਦਰਦਨਾਕ ਕਹਾਣੀ ਦੇ ਅੰਤ ਵਿੱਚ ਅਸੀਂ ਕੁਝ ਅਹਿਮ ਸਿੱਖਿਆਵਾਂ ਤੇ ਸੰਦੇਸ਼ ਸਾਂਝੇ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ, ਇਹ ਘਟਨਾ ਸਾਡੇ ਸਾਰਿਆਂ ਲਈ, ਖਾਸ ਕਰਕੇ NRI ਭਰਾਵਾਂ ਭੈਣਾਂ ਲਈ ਇੱਕ ਵੱਡੀ ਚੇਤਾਵਨੀ ਹੈ। ਜਦੋਂ ਵੀ ਤੁਸੀਂ ਭਾਰਤ ਆਉਣ ਦਾ ਪਲਾਨ ਬਣਾਉਂਦੇ ਹੋ ਤਾਂ ਕਿਰਪਾ ਕਰਕੇ ਆਪਣੇ ਕਾਨੂੰਨੀ ਦਸਤਾਵੇਜ਼ਾਂ ਤੇ ਪੁਰਾਣੇ ਕਿਸੇ ਵੀ ਚੱਲ ਰਹੇ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਕਰਵਾ ਲਿਆ ਕਰੋ। ਕਈ ਵਾਰ ਛੋਟੀ ਜਿਹੀ ਅਣਗਹਿਲੀ ਜਾਂ ਜਾਣਕਾਰੀ ਦੀ ਘਾਟ ਕਾਰਨ ਵੱਡੀ ਮੁਸੀਬਤ ਖੜ੍ਹੀ ਹੋ ਜਾਂਦੀ ਹੈ। ਵਕੀਲਾਂ ਨਾਲ ਸਲਾਹ ਕਰੋ ਤੇ ਯਕੀਨੀ ਬਣਾਓ ਕਿ ਤੁਹਾਡੇ ਖਿਲਾਫ ਕੋਈ ਵਾਰੰਟ ਜਾਂ ਲੁੱਕਆਊਟ ਨੋਟਿਸ ਤਾਂ ਜਾਰੀ ਨਹੀਂ। ਦੂਜੀ ਗੱਲ, ਸਾਡੀ ਸਰਕਾਰ ਤੇ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਹੈ ਕਿ ਕਾਨੂੰਨ ਦੀ ਪਾਲਣਾ ਕਰਦੇ ਸਮੇਂ ਮਨੁੱਖੀ ਸੰਵੇਦਨਾਵਾਂ ਨੂੰ ਵੀ ਨਾ ਮਾਰਿਆ ਜਾਵੇ। ਹਾਲਾਤਾਂ ਮੁਤਾਬਿਕ ਫੈਸਲੇ ਲੈਣ ਦੀ ਸਮਝ ਹੋਣੀ ਚਾਹੀਦੀ ਹੈ। ਇੱਕ ਗਰਭਵਤੀ ਔਰਤ, ਇੱਕ ਬਜ਼ੁਰਗ ਜਾਂ ਬਿਮਾਰ ਵਿਅਕਤੀ ਨਾਲ ਨਜਿੱਠਣ ਵੇਲੇ ਨਿਯਮਾਂ ਵਿੱਚ ਲਚਕਤਾ ਹੋਣੀ ਚਾਹੀਦੀ ਹੈ, ਤਾਂ ਜੋ ਕਿਸੇ ਦੀ ਜਾਨ ਖਤਰੇ ਵਿੱਚ ਨਾ ਪਵੇ। ਇਸ ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਖਬਰ ਦੇਣਾ ਨਹੀਂ ਸੀ, ਬਲਕਿ ਤੁਹਾਨੂੰ ਜਾਗਰੂਕ ਕਰਨਾ ਸੀ ਤੇ ਉਸ ਪਰਿਵਾਰ ਦੇ ਦਰਦ ਨੂੰ ਤੁਹਾਡੇ ਤੱਕ ਪਹੁੰਚਾਉਣਾ ਸੀ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਸ ਦੀ ਤੇ ਉਸ ਦੇ ਹੋਣ ਵਾਲੇ ਬੱਚੇ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਜਲਦੀ ਤੋਂ ਜਲਦੀ ਇਸ ਕਾਨੂੰਨੀ ਉਲਝਣ ਵਿੱਚੋਂ ਨਿਕਲ ਕੇ ਆਪਣੇ ਪਰਿਵਾਰ ਵਿੱਚ ਵਾਪਸ ਆਵੇ। ਅਦਾਲਤਾਂ ਤੋਂ ਵੀ ਉਮੀਦ ਹੈ ਕਿ ਇਹ ਉਸ ਮਾਮਲੇ ਨੂੰ ਮਾਨਵੀ ਆਧਾਰ ਤੇ ਵੇਖਣਗੀਆਂ ਤੇ ਜਲਦੀ ਇਨਸਾਫ ਦੇਣਗੀਆਂ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਤੇ ਅੱਗੇ ਤੋਂ ਕਿਸੇ ਹੋਰ ਦੇ ਨਾਲ ਅਜਿਹਾ ਸਲੂਕ ਨਾ ਕੀਤਾ ਜਾਵੇ। ਸਾਵਧਾਨੀ ਵਿੱਚ ਹੀ ਬਚਾਅ ਹੈ ਤੇ ਏਕਤਾ ਵਿੱਚ ਹੀ ਤਾਕਤ ਹੈ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ Subscribe ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।